ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਅਰਵਿੰਦਰ ਸਰਾਣਾ ਸਵਾਗਤ ਕਰ ਦੋਸਤੋ, ਅੱਜ ਕੱਲ੍ਹ ਅਗਰ ਮੀਡੀਆ ਦੀ ਗੱਲ ਕੀਤੀ ਜਾਵੇ ਤੇ ਮੀਡੀਆ ਨੂੰ ਵੱਖਰੇ ਵੱਖਰੇ ਨਾਂ ਦਿੱਤੇ ਗਏ ਨੇ। ਕੋਈ ਇਹਨਾਂ ਨੂੰ ਗੋਦੀ ਮੀਡੀਆ ਕਹਿ ਦਿੰਦਾ ਹੈ, ਕੋਈ ਮੋਦੀ ਮੀਡੀਆ ਕਹਿ ਦਿੰਦਾ ਹੈ, ਕੋਈ ਬਲੈਕਮੇਲਰ ਕਹਿ ਦਿੰਦਾ ਹੈ, ਕਈ ਕੁਝ ਨਾਂ ਦਿੱਤੇ ਗਏ ਨੇ। ਪਰ ਕਾਰਨ ਕਿਉਂ ਹੈ ਕਿ ਜਿਹੜਾ ਸਮਾਜ ਦਾ ਚੌਥਾ ਸਤੰਭ ਹੈ, ਉਹਨੂੰ ਇਸ ਤਰ੍ਹਾਂ ਦੀ ਦ੍ਰਿਸ਼ਟੀਕੋਣ ਨਾਲ ਕਿਉਂ ਲੋਕ ਦੇਖ ਰਹੇ ਨੇ? ਚਾਰ ਲਾਈਨਾਂ ਮੈਨੂੰ ਲਿਖੀਆਂ ਨੇ, ਤੁਹਾਡੇ ਰੂਬਰੂ ਕਰ ਰਿਹਾ। ਚੰਗੀ ਲੱਗੇ ਤਾਂ ਕਮੈਂਟਸ ਕਰ ਦਿਓ, ਨਾ ਲੱਗੇ ਤਾਂ ਤਾਂ ਵੀ ਕਮੈਂਟਸ ਕਰਿਓ, ਕਿਉਂਕਿ ਪਤਾ ਲੱਗੂਗਾ ਕਿ ਲੋਕ ਸਮਾਜ ਵਿੱਚ ਸਾਡੀ ਧਾਰਨਾ ਨੂੰ ਕਿਸ ਤਰ੍ਹਾਂ ਦੇਖਦੇ ਨੇ। ਰੂਬਰੂ ਕਰ ਰਿਹਾ ਤੁਹਾਨੂੰ। ਪੱਤਰਕਾਰਤਾ ਬਦਨਾਮ ਹੋ ਗਈ ਗੋਦੀ ਮੀਡੀਆ ਤੇਰੇ ਕਾਰਨ। ਪੱਤਰਕਾਰਤਾ ਬਦਨਾਮ ਹੋ ਗਈ ਗੋਦੀ ਮੀਡੀਆ ਤੇਰੇ ਕਾਰਨ। ਢਾਹਪਨ ਸਰੇਆਮ ਹੋ ਗਈ ਗੋਦੀ ਮੀਡੀਆ ਤੇਰੇ ਕਾਰਨ। ਦੇਸ਼ ਨੂੰ ਕੁੱਟਣ ਤੇ ਲੁੱਟਣ ਵਾਲੇ ਹੀਰੋ ਹੋ ਗਏ ਗੋਦੀ ਮੀਡੀਆ ਤੇਰੇ ਕਾਰਨ। ਬਾਰਡਰਾਂ ਤੇ ਆਪਣੇ ਹੱਕ ਲਈ ਲੜਨ ਵਾਲੇ ਜ਼ੀਰੋ ਹੋ ਗਏ ਗੋਦੀ ਮੀਡੀਆ ਤੇਰੇ ਕਾਰਨ। ਜਿਨ੍ਹਾਂ ਨੂੰ ਪੈਨ ਫੜਨ ਦੀ ਅਕਲ ਨਹੀਂ, ਚਮਚਾਗਿਰੀ ਕਰਕੇ ਪੱਤਰਕਾਰ ਬਣ ਗਏ ਗੋਦੀ ਮੀਡੀਆ ਤੇਰੇ ਕਾਰਨ। ਅਖਬਾਰਾਂ ਦੇ ਮਾਲਿਕ ਤੇ ਜੱਜ ਰਾਜ ਸਭਾ ਮੈਂਬਰ ਬਣ ਗਏ ਗੋਦੀ ਮੀਡੀਆ ਤੇਰੇ ਕਾਰਨ। ਸੱਚ ਲਿਖਦੇ ਲਿਖਦੇ ਗੌਰੀ ਲੰਕੇਸ਼ ਵਰਗੇ ਸ਼ਹੀਦ ਹੋ ਗਏ ਗੋਦੀ ਮੀਡੀਆ ਤੇਰੇ ਕਾਰਨ। ਹਜੇ ਵੀ ਮੌਕਾ ਹੈ, ਆਪਣੀ ਹੋਂਦ ਨੂੰ ਜਗਾ ਲਓ, ਨਹੀਂ ਤਾਂ ਲੁੱਟੇ ਤੇ ਕੁੱਟੇ ਜਾਓਗੇ, ਯੂਜ਼ ਕਰਕੇ ਸੁੱਟੇ ਜਾਓਗੇ ਗੋਦੀ ਮੀਡੀਆ ਤੇਰੇ ਕਾਰਨ। ਸਲਾਮ ਹੈ ਉਹਨਾਂ ਪੱਤਰਕਾਰਾਂ ਨੂੰ ਜਿਹੜੇ ਅੱਜ ਵੀ ਨਹੀਂ ਵੇਚਦੇ ਆਪਣਾ ਜ਼ਮੀਰ, ਪਰ ਉਹ ਸੱਚ ਹੈ ਕਿ ਅੱਜ ਤੱਕ ਬਣ ਨਾ ਪਾਏ ਉਹ ਅਮੀਰ ਗੋਦੀ ਮੀਡੀਆ ਤੇਰੇ ਕਾਰਨ। ਚੰਗਾ ਲੱਗੇ ਤਾਂ ਕਮੈਂਟਸ ਕਰ ਦਿਓ, ਬੁਰਾ ਲੱਗੇ ਤਾਂ ਗਾਲ ਕੱਢ ਦਿਓ, ਪਰ ਚਾਰ ਸੌ ਵੀਹ ਦਾ ਕਹਿਣਾ ਸੀਗਾ ਇਹ ਤੁਹਾਡੇ ਲਈ ਗੋਦੀ ਮੀਡੀਆ ਬਾਰੇ। ਦੋਸਤੋ, ਕਮੈਂਟਸ ਤੇ ਆਪਣੀ ਰਾਏ ਜ਼ਰੂਰ ਥੱਲੇ ਦਿਓ, ਕਿਉਂਕਿ ਸਾਨੂੰ ਵੀ ਪਤਾ ਲੱਗੂਗਾ ਕਿ ਸਾਡੀ ਲਿਖੀ ਗਈ ਜਾਂ ਤੁਹਾਡੀ ਸੁਣੀ ਹੋਈ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਪਸੰਦ ਕਰਦੇ ਹੋ। ਬਿਲਕੁਲ ਜੋ ਵੀ ਕਮੈਂਟਸ ਦੇਣਾ ਖੁੱਲ੍ਹ ਕੇ। ਸਤਿ ਸ਼੍ਰੀ ਅਕਾਲ।